ਸਟੋਰੀ ਅਲੱਗ ਹੈ, ਉਹ ਸੋਚੀ ਨਹੀਂ ਸੀਗੀ ਵੀ ਇਦਾਂ ਦੀ ਵੀ ਹੋਏਗੀ।
एकदम क्यूट लगी, बढ़िया।
ਤਿੰਨਾਂ ਦੀ ਅਦਾਕਾਰੀ ਦਾ ਬਾਕਮਾਲ ਹੈ ਹੀ ਹੈ ਤੇ ਜਿੰਨੇ ਹੋਰ ਵੀ ਕੋ ਆਰਟਿਸਟ ਨੇ, ਸਾਰਿਆਂ ਨੇ ਇੱਕ ਜੁੜ ਕੇ ਕੜੀ ਦਰ ਕੜੀ ਜਿਹੜੀ ਜੁੜੀ ਹੈ ਨਾ, ਉਹ ਬਹੁਤ ਬਾਕਮਾਲ ਬਣੀ ਹੈ ਫਿਲਮ।
ਸਾਫ ਸੁਥਰੀ ਫਿਲਮ ਹੈ, ਫੈਮਿਲੀ ਦੇ ਲਾਇਕ ਹੈ।
Gurnam as a ਗੁਲਾਬ, ਖੁਸ਼ਬੂ ਹੀ ਖੁਸ਼ਬੂ ਹੈ।
ਬਹੁਤ ਵਧੀਆ ਪੁੱਤਰ, ਬਹੁਤ ਵਧੀਆ।
ਕਹਾਣੀ ਬਾਰੇ ਕੀ ਕਹੋਗੇ?
ਫਿਲਮ ਦੀ ਕਹਾਣੀ ਬਹੁਤ ਵਧੀਆ ਲੱਗੀ, ਬਹੁਤ ਵਧੀਆ ਲੱਗੀ।
ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੈ, ਬਹੁਤ ਮਿਹਨਤ ਨਾਲ ਕਰੀ ਹੈ ਨੇ, ਬਹੁਤ ਉਹ ਕਰਿਆ ਨਾ।
ਜੋ ਨਾ ਕੁੜੀਆਂ ਨੱਚਦੀਆਂ ਨੇ, ਉਹਨਾਂ ਪ੍ਰਤੀ ਜਿਹੜੀ ਬਹੁਤ ਵਧੀਆ ਸੋਚ ਦਿੱਤੀ ਹੋਈ।
ਤਕਰੀਬਨ ਹਰ ਇੱਕ ਨੂੰ ਪਰਿਵਾਰ ਨੂੰ ਬੈਠ ਕੇ ਵੇਖਣੀ ਚਾਹੀਦੀ ਹੈ।
ਐਕਟਿੰਗ ਕਿਹਦੀ ਵਧੀਆ ਲੱਗੀ?
ਐਕਟਰ ਸਾਰਿਆਂ ਦੀ ਜਿੰਨੀ ਟੋਟਲੀ ਵਧੀਆ ਜੀ।
ਫੈਮਿਲੀ ਫਿਲਮ ਹੈ ਜੀ, ਪਰਿਵਾਰਕ ਫਿਲਮ ਹੈ ਜੀ। ਪਰਿਵਾਰ ਦੇ ਗੁੱਸੇ ਗਿਲੇ, ਰੋਸੇ ਸ਼ਿਕਵੇ ਉਹ ਚੱਲਦੇ ਰਹਿੰਦੇ, ਉਹਨਾਂ ਦੀ ਹੈ ਜੀ।
ਬਹੁਤ ਅੱਛੀ ਮੂਵੀ ਹੈ, ਇੱਕ ਹਟ ਕੇ ਸਟੋਰੀ ਹੈ।
ਪੰਜ ਵਿੱਚੋਂ ਕਿੰਨੇ ਸਟਾਰ?
ਮੈਂ ਤਾਂ ਜ਼ਿਆਦਾ ਹੀ ਦੇਣ ਨੂੰ ਤਿਆਰ।
ਅੱਜ ਜ਼ਿਆਦਾ ਦੇ ਦਿਓ।
ਬਿਲਕੁਲ ਬਿਲਕੁਲ।
100 ਵਿੱਚੋਂ 100?
100।
ਗੁੱਡ, ਆਪ ਬਤਾਓ।
ਬਹੁਤ ਅੱਛੇ, यहाँ ਮਿਲਣਾ ਹੁਆ।
ਹਾਂ, ਕਿਹੋ ਜਿਹੀ ਲੱਗੀ?
ਬਹੁਤ ਵਧੀਆ ਲੱਗੀ, ਮਤਲਬ ਥੋੜੀ ਜਿਹੀ ਡਿਫਰੈਂਟ ਸਟੋਰੀ ਲਾਈਨ ਸੀਗੀ, ਉਹ ਜਿਹੜੀ ਕਾਮੇਡੀ ਤੇ ਜਾਂ ਬੇਸ ਨਹੀਂ ਸੀਗੀ, ਮੈਸੇਜ ਵੀ ਸੀਗਾ, ਐਕਟ ਵੀ ਅੱਛਾ ਸੀਗਾ, ਮੇਨ ਸਕ੍ਰਿਪਟ ਅੱਛੀ ਸੀਗੀ।
ਰਾਈਟ, ਪਰ ਐਕਟਿੰਗ ਕਿਹਦੀ ਅੱਛੀ ਲੱਗੀ?
ਐਕਟਿੰਗ ਤਿੰਨਾਂ ਦੀ ਬੈਸਟ ਸੀਗੀ। ਮਤਲਬ ਦੇਖੋ, ਪ੍ਰਾਂਜਲ ਦਾ ਡੈਬਿਊ ਸੀਗਾ, ਬਟ ਪ੍ਰਾਂਜਲ ਨੇ ਬਹੁਤ ਅੱਛਾ ਐਕਟ ਕੀਤਾ। ਮਾਹੀ is superb. ਹਾਂ, ਬਾਕੀ Gurnam as a ਗੁਲਾਬ, ਖੁਸ਼ਬੂ ਹੀ ਖੁਸ਼ਬੂ ਹੈ।
ਹਾਂ, ਰਾਈਟ, ਓਕੇ। ਪੰਜ ਵਿੱਚੋਂ ਕਿੰਨੇ ਸਟਾਰਸ ਦੋਗੇ?
4.5।
Okay, thank you. Film ਦੇ ਵਿੱਚ ਕਹਾਣੀ ਦੇ ਨਾਲ ਨਾਲ ਮੈਸੇਜ ਬਹੁਤ ਸੋਹਣਾ ਦਿੱਤਾ ਗਿਆ, ਉਹਦੇ ਬਾਰੇ ਜ਼ਰੂਰ ਦੱਸੋ।
ਮੈਸੇਜ ਐਕਚੁਅਲੀ ਵਾਕਈ ਬਹੁਤ ਵਧੀਆ ਦਿੱਤਾ ਔਰ ਮਾਹੀ ਨੇ ਪੂਰਾ ਜਸਟਿਸ ਕੀਤਾ ਆਪਣੇ ਰੋਲ ਨਾਲ। ਸ਼ਾਇਰੀ ਵਗੈਰਾ ਵੀ ਬਹੁਤ ਵਧੀਆ ਬੋਲੀ ਉਹਨਾਂ ਨੇ, ਬਹੁਤ ਵਧੀਆ ਮੂਵੀ।
ਕੀ ਵਧੀਆ ਲੱਗਿਆ ਸਟੋਰੀ ਲਾਈਨ?
ਇੱਕ ਵੱਖਰੀ ਸਟੋਰੀ ਹੈ ਜੀ ਇਹ। ਪੰਜਾਬੀ ਮੂਵੀ 'ਚ ਅੱਜ ਕੱਲ੍ਹ ਹੋਰ ਸਟੋਰੀ ਚੱਲ ਰਹੀਆਂ ਜਿਵੇਂ, ਇਹ ਇੱਕ ਵੱਖਰਾ ਅੰਦਾਜ਼ ਹੈ ਜੀ, ਇੱਕ ਵੱਖਰੀ ਸਟੋਰੀ ਹੈ ਜੀ।
ਕੀ ਲੱਗਦਾ ਹੈ ਕਿ ਸਟੋਰੀ ਦੇ ਵਿੱਚ ਸਭ ਤੋਂ ਜ਼ਿਆਦਾ ਕਿਸ ਦੀ ਐਕਟਿੰਗ ਨੇ ਐਂਟਰਟੇਨ ਕੀਤਾ, ਐਕਟਿੰਗ ਕਿਹਦੀ ਵਧੀਆ ਲੱਗੀ?
ਸਾਰਿਆਂ ਨੇ ਹੀ ਆਪਣਾ ਆਪਣਾ ਰੋਲ ਬਹੁਤ ਵਧੀਆ ਕਰਿਆ ਜੀ, ਸਾਰੇ ਬਹੁਤ ਵਧੀਆ। ਆਪਾਂ ਕਿਸੇ ਇੱਕ ਨੂੰ ਕਹਿ ਕੇ ਆਪਾਂ ਇਹ ਨਹੀਂ ਕਹਿ ਸਕਦੇ ਵਧੀਆ ਕਰਿਆ, ਸਾਰਿਆਂ ਦਾ ਰੋਲ ਵਧੀਆ ਸੀਗਾ ਜੀ।
ਜੀ, ਕੀ ਮੈਸੇਜ ਦਿੰਦੀ ਹੈ ਸਟੋਰੀ?
ਫੈਮਿਲੀ ਫਿਲਮ ਹੈ ਜੀ, ਪਰਿਵਾਰਕ ਫਿਲਮ ਹੈ ਜੀ। ਪਰਿਵਾਰ ਦੇ ਗੁੱਸੇ ਗਿਲੇ, ਰੋਸੇ ਸ਼ਿਕਵੇ ਉਹ ਚੱਲਦੇ ਰਹਿੰਦੇ, ਉਹਨਾਂ ਦੀ ਹੈ ਜੀ ਸਾਰੀ।
ਜੀ, ਮਾਹੀ ਸ਼ਰਮਾ ਦੀ ਪਹਿਲੀ ਫਿਲਮ ਸੀ, ਮਾਹੀ ਸ਼ਰਮਾ ਦੀ ਅਦਾਕਾਰੀ ਬਾਰੇ ਕੀ ਕਹੋਗੇ? ਉਹਨਾਂ ਨੇ ਬੜਾ ਅੱਛਾ ਕਿਰਦਾਰ ਕੀਤਾ ਹੈ।
ਹਾਂ, ਬਹੁਤ ਵਧੀਆ, ਵਾਕਈ 100/100 ਨੰਬਰ ਹੈ ਜੀ। ਬਹੁਤ ਵਧੀਆ ਰੋਲ ਹੈ ਜੀ, ਬਹੁਤ ਵਧੀਆ ਰੋਲ ਹੈ ਜੀ। ਔਰ ਉਹਨਾਂ ਦੀ ਸ਼ਾਇਰੀ ਜਿਹੜੀ ਹੈ ਉਹ ਸਭ ਤੋਂ ਹੈ ਜੀ, ਸਭ ਤੋਂ ਸਿਰੇ ਹੈ ਜੀ।
ਪੰਜ ਵਿੱਚੋਂ ਕਿੰਨੇ ਸਟਾਰਸ?
5 ਜੀ, 5। ਠੀਕ, ਹਾਂਜੀ।
ਬਹੁਤ ਵਧੀਆ ਜੀ।
ਬਹੁਤ ਵਧੀਆ। ਐਕਟਿੰਗ ਕਿਹਦੀ ਅੱਛੀ ਲੱਗੀ?
Gurnam ਭੁੱਲਰ, ਉਹਨਾਂ ਦੀ ਸਭ ਦੀ ਵਧੀਆ।
ਠੀਕ ਹੈ, ਇੱਕ ਬੜਾ ਸੋਹਣਾ ਮੀਨਿੰਗਫੁਲ ਮੈਸੇਜ ਵੀ ਦਿੱਤਾ ਇਸ ਫਿਲਮ 'ਚ। ਹਾਂਜੀ।
ਮੇਰੇ ਸਨ ਨੇ ਪ੍ਰਮੋਟ ਕੀਤੀ ਹੈ, ਵਿਸ਼ਾਲ ਨੇ।
ਜੀ।
ਹਾਂਜੀ ਹਾਂਜੀ।
ਫਿਲਮ ਕਿਹੋ ਜਿਹੀ ਲੱਗੀ?
ਬਹੁਤ ਅੱਛੀ।
ਫਿਲਮ ਦੇ ਵਿੱਚ ਇੱਕ ਬਹੁਤ ਸੋਹਣਾ ਮੈਸੇਜ ਦਿੱਤਾ ਗਿਆ ਹੈ।
ਹਾਂਜੀ, ਬਹੁਤ ਅੱਛੀ ਮੂਵੀ ਹੈ, ਇੱਕ ਹਟ ਕੇ ਸਟੋਰੀ ਹੈ, ਬਹੁਤ ਅੱਛੀ ਐਕਟਿੰਗ ਕੀਤੀ, ਹਰ ਕਿਸੇ ਦੀ ਐਕਟਿੰਗ ਬਹੁਤ ਅੱਛੀ ਹੈ।
ਠੀਕ ਹੈ, ਪੰਜ ਵਿੱਚੋਂ ਕਿੰਨੇ ਸਟਾਰ?
ਹਾਂਜੀ, 5 ਦੇ 5।
ਹਾਂਜੀ, ਫਿਲਮ ਕਿਹੋ ਜਿਹੀ ਲੱਗੀ?
ਬਹੁਤ ਵਧੀਆ ਫਿਲਮ, ਬਹੁਤ ਸਟੋਰੀ ਅਲੱਗ ਹੈ, ਉਹ ਸੋਚੀ ਨਹੀਂ ਸੀਗੀ ਵੀ ਇਦਾਂ ਦੀ ਵੀ ਹੋਏਗੀ।
ਮਾਹੀ ਸ਼ਰਮਾ ਦੀ ਐਕਟਿੰਗ, ਉਹਨਾਂ ਦੀ ਸ਼ੇਰੋ ਸ਼ਾਇਰੀ?
ਸਾਰੇ ਬਹੁਤ ਵਧੀਆ, ਬਹੁਤ ਵਧੀਆ।
ਮੂਵੀ ਦੇ ਗਾਣੇ ਕਿਹੋ ਜਿਹੇ ਲੱਗੇ?
ਸਭ ਕੁਝ ਹੀ ਵਧੀਆ, ਕੋਈ 1% ਵੀ ਆਪਾਂ ਕਹਿ ਨਹੀਂ ਸਕਦੇ ਵੀ ਆਹ ਚੀਜ਼ ਕਮੀ ਹੈ।
ਇੱਕ ਚੀਜ਼ ਬਹੁਤ ਪਿਆਰੀ ਦਿਖਾਈ ਹੈ ਫਿਲਮ ਦੇ ਵਿੱਚ, ਉਹ ਹੈ ਫਿਲਮ ਦਾ ਮੈਸੇਜ, ਉਹ ਮੈਂ ਜ਼ਰੂਰ ਚਾਹਾਂਗੀ ਕਿ ਤੁਸੀਂ ਦੱਸੋ।
ਬਸ ਕੋਈ ਸਮਝ ਨਹੀਂ ਆ ਰਹੀ ਵੀ ਕੀ ਕਹੀ ਹੈ, ਇੰਨੀ ਵਧੀਆ।
Thank you. ਹਾਂਜੀ, ਫਿਲਮ ਕਿਹੋ ਜਿਹੀ ਲੱਗੀ?
एकदम क्यूट लगी, बढ़िया।
एक्टिंग किसकी अच्छी लगी?
सबसे शक्ति कुमार।
माही शर्मा।
हाँ जी।
अच्छा, 5 में से कितने स्टार्स?
बढ़िया, एकदम फर्स्ट क्लास।
ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ ਲੱਗੀ।
Rose Rosy ਗੁਲਾਬ, ਤਿੰਨੋਂ ਦੀ ਅਦਾਕਾਰੀ ਬਾਰੇ ਕੀ ਕਹੋਗੇ?
ਤਿੰਨਾਂ ਦੀ ਅਦਾਕਾਰੀ ਤਾਂ ਬਾਕਮਾਲ ਹੈ ਹੀ ਹੈ ਤੇ ਜਿੰਨੇ ਹੋਰ ਵੀ ਕੋ ਆਰਟਿਸਟ ਨੇ, ਸਾਰਿਆਂ ਨੇ ਇੱਕ ਜੁੜ ਕੇ ਕੜੀ ਦਰ ਕੜੀ ਜਿਹੜੀ ਜੁੜੀ ਹੈ ਨਾ, ਉਹ ਬਹੁਤ ਬਾਕਮਾਲ ਬਣੀ ਹੈ ਫਿਲਮ।
ਜੀ, ਫਿਲਮ ਦੀ ਕਹਾਣੀ ਪਹਿਲੇ ਦੱਸੋ ਕਿਹੋ ਜਿਹੀ?
ਕਹਾਣੀ ਜਿਹੜਾ ਆਮ ਸਿਨੇਮਾ ਚੱਲਦਾ ਵਾ, ਉਹਦੇ ਨਾਲੋਂ ਬਿਲਕੁਲ ਹਟ ਕੇ ਆ। ਜਿਹੜੀ ਸਟੋਰੀ ਲਾਈਨ ਇਹਦੇ ਵਿੱਚ ਚੱਕੀ ਗਈ ਆ, ਉਹਦੇ ਬਾਰੇ ਕੋਈ ਗੱਲ ਹੀ ਨਹੀਂ ਕਰਦਾ, ਕਿਉਂਕਿ ਉਹ ਕਿਰਦਾਰ ਆਪਾਂ ਆਮ ਵੀ ਦੇਖੀਏ, ਉਹਨਾਂ ਨੂੰ ਪਾਸੇ ਰੱਖਿਆ ਜਾਂਦਾ ਵਾ, ਜਿਨ੍ਹਾਂ ਦੇ ਬਾਰੇ ਚ ਬਾਖੂਬੀ ਗੱਲ ਕੀਤੀ ਹੈ, ਬਾਕਮਾਲ ਸਾਰਿਆਂ ਨੇ ਕੰਮ ਕੀਤਾ।
ਜਿਨ੍ਹਾਂ ਬਾਰੇ ਬਖੂਬੀ ਗੱਲ ਕੀਤੀ ਹੈ, ਉਹ ਮਾਹੀ ਸ਼ਰਮਾ ਨੇ ਕਿਰਦਾਰ ਨਿਭਾਇਆ। ਸੋ ਉਹਨਾਂ ਦੀ ਦਮਦਾਰ ਅਦਾਕਾਰੀ ਦੇ ਨਾਲ ਨਾਲ ਉਹਨਾਂ ਦਾ ਜੋ ਸ਼ਾਇਰੋ ਸ਼ਾਇਰੀ ਵਾਲਾ ਅੰਦਾਜ਼ ਨਜ਼ਰ ਆਇਆ, ਉਹਦੇ ਬਾਰੇ ਮੈਂ ਜ਼ਰੂਰ ਚਾਹੂੰਗੀ ਤੁਸੀਂ ਕੁਝ।
ਜਿਹੜੀ ਸ਼ੇਰੋ ਸ਼ਾਇਰੀ ਹੈ, ਮੈਂ ਸੋਚਦਾ ਸੀ ਕਿ ਉਰੇ ਸ਼ਾਇਰੀ ਦੇ ਨਾਲ ਕੋਈ ਹੋਰ ਗਾਣਾ ਚੱਲੇਗਾ, ਪਰ ਜਦੋਂ ਉਹ ਸ਼ਾਇਰੀ ਆਉਂਦੀ ਸੀ, ਉੱਥੇ ਸਾਰਾ ਹੀ ਥਾਂ ਉਹ ਕੰਪਲੀਟ ਹੋ ਜਾਂਦੀ ਸੀ ਗੱਲ, ਉੱਥੇ ਥੰਮ ਜਾਂਦਾ ਸੀਗਾ ਕੰਮ ਉਹ ਪੂਰਾ। ਬਹੁਤ ਉਹ ਸ਼ਾਇਰੀ ਨੇ ਬਹੁਤ ਇੱਕ ਨਾ ਉਹਦਾ ਜਿਹੜਾ ਚੀਜ਼ ਨੂੰ ਉਹਦੇ ਵਿੱਚ ਨਿਭਾਇਆ, ਸਾਰਾ ਰੋਲ ਨਿਭਾਇਆ ਵਾ।
ਸੋ ਕਿੰਨਾ ਕੁ ਹੱਸ ਕੇ ਆਏ ਹੋ, ਕਿੰਨਾ ਕੁ ਇਮੋਸ਼ਨਲ ਹੋ ਕੇ ਆਏ ਹੋ?
ਇਹ 'ਚ ਹਾਸਾ ਵੀ ਪੂਰਾ, ਇਮੋਸ਼ਨਲ ਪੁਆਇੰਟ ਵੀ ਪੂਰਾ, ਸਾਰੀ ਚੀਜ਼ਾਂ ਨੂੰ ਬੈਲੈਂਸ ਰੱਖਿਆ ਗਿਆ ਵਾ ਤੇ ਬਾਕਮਾਲ ਸਟੋਰੀ।
ਰਾਈਟ, ਪੰਜ ਵਿੱਚੋਂ ਕਿੰਨੇ ਸਟਾਰਸ?
ਮੈਂ ਤਾਂ ਜੀ 5 ਚੋਂ 10 ਦੇ ਰਿਹਾ ਵਾਂ।
Thank you so much. ਕਹਾਣੀ ਫਿਲਮ ਦੀ?
ਬਹੁਤ ਵਧੀਆ ਜੀ ਮੈਮ, ਬਹੁਤ ਵਧੀਆ ਲੱਗੀ ਹੈ।
ਹਾਂ, ਕਨਸੈਪਟ ਔਰ ਕਨਸੈਪਟ ਬਹੁਤ ਮੈਸੇਜ ਵਾਲਾ ਹੈ, ਪਲੀਜ਼ ਉਹਦੇ ਬਾਰੇ ਦੱਸੋ।
ਹਮੇ ਇਹ ਕਿ ਇਹ ਫਿਲਮ ਦੇਖਣੀ ਚਾਹੀਦੀ ਹੈ, ਐਕਚੁਅਲ ਪਤਾ ਲੱਗਦਾ ਵੀ ਇਹ 'ਚ ਹੈ ਕੀ ਹੈ ਲਾਈਫ ਦਾ ਜੀ।
ਰਾਈਟ। ਤੇ ਮਾਹੀ ਸ਼ਰਮਾ ਦੀ ਐਕਟਿੰਗ ਨੂੰ ਸਾਰੇ ਬਹੁਤ ਪਸੰਦ ਕਰ ਰਹੇ ਨੇ, ਉਹਨਾਂ ਦੀ ਸ਼ੇਰੋ ਸ਼ਾਇਰੀ ਵਾਲਾ ਅੰਦਾਜ਼ ਔਰ ਜ਼ਬਰਦਸਤ ਐਕਟਿੰਗ।
ਕਿ ਜੋ ਬੰਦਾ ਹਾਂਜੀ, ਬਹੁਤ ਵਧੀਆ ਜੀ। ਆਪਾਂ ਕਹਿੰਦੇ 10 ਆਊਟ ਆਫ 10 ਆਪਾਂ ਰੇਟਿੰਗ ਦਵਾਂਗੇ ਜੀ। ਸਾਰੇ ਬੰਦਿਆਂ ਨੂੰ ਆ ਕੇ ਫੈਮਿਲੀ ਨੂੰ ਮੂਵੀ ਦੇਖਣੀ ਚਾਹੀਦੀ ਹੈ।
बहुत अच्छी, सुपर मूवी, Gurnam बेस्ट।
अच्छा, कहानी के बारे में थोड़ा सा बता दो, क्योंकि इमोशनल भी है, फनी भी और मैसेज भी अच्छा है।
दोनों अच्छी है, इमोशनल भी है, फनी भी है। हमें बहुत अच्छे लगे।
5 में से कितने नंबर लेके जाओ?
5।
Thank you. हाँ जी, ਫਿਲਮ ਕਿਹੋ ਜਿਹੀ ਲੱਗੀ ਭਾਜੀ?
ਬਹੁਤ ਸੋਹਣੀ ਫਿਲਮ ਜੀ, ਬਹੁਤ ਵਧੀਆ ਮੂਵੀ। ਹਰ ਸੀਨ ਪਰਫੈਕਟ ਸੀ, ਵਰਡਿੰਗ ਬਹੁਤ ਵਧੀਆ ਸੀ, ਕੋਈ ਗਲਤ ਵਰਡਿੰਗ ਨਹੀਂ ਸੀ। ਸਾਫ ਸੁਥਰੀ ਫਿਲਮ ਹੈ, ਫੈਮਿਲੀ ਦੇ ਲਾਇਕ ਹੈ।
ਜੀ, ਇੱਕ ਗੱਲ ਜ਼ਰੂਰ, ਫਿਲਮ ਦਾ ਕਨਸੈਪਟ ਤਾਂ ਵੱਖਰਾ ਹੈ ਹੀ, ਪਰ ਕਹਾਣੀ ਦੇ ਵਿੱਚ ਮੈਸੇਜ ਬਹੁਤ ਸੋਹਣਾ ਦਿੱਤਾ ਗਿਆ। ਮੈਂ ਚਾਹੂੰਗੀ ਉਹਦੇ ਬਾਰੇ ਜ਼ਰੂਰ ਦੱਸੋ।
ਮੈਸੇਜ ਦੱਸਣਾ ਵੀ ਬੜਾ ਮੁਸ਼ਕਿਲ ਹੈ, ਲੇਕਿਨ ਮੈਸੇਜ ਬਹੁਤ ਵਧੀਆ। ਹਰ ਇੱਕ ਦੂਜੇ ਦੀ ਗੱਲ ਸੁਣਨੀ ਸਮਝਣੀ ਜ਼ਰੂਰੀ ਹੈ, ਇੱਕ ਦੂਜੇ ਦੇ ਹਾਲਾਤ ਉਹ ਸਮਝਣੇ ਬਹੁਤ ਜ਼ਰੂਰੀ ਹੈ।
ਜੀ, ਸੋ ਕਿੰਨੇ ਨੰਬਰ ਦੇ ਕੇ ਜਾ ਰਹੇ ਹੋ ਪੰਜਾਂ ਵਿੱਚੋਂ?
ਹਾਂਜੀ?
ਪੰਜਾਂ ਵਿੱਚੋਂ ਕਿੰਨੇ ਦੇ ਕੇ ਜਾ ਰਹੇ ਹੋ ਸਟਾਰਸ? ਪੰਜ ਵਿੱਚੋਂ ਕਿੰਨੇ ਸਟਾਰਸ?
ਮੈਂ ਤਾਂ ਜ਼ਿਆਦਾ ਹੀ ਦੇਣ ਨੂੰ ਤਿਆਰ ਹਾਂ।
ਅੱਜ ਜ਼ਿਆਦਾ ਦੇ ਦਿਓ।
ਬਿਲਕੁਲ ਬਿਲਕੁਲ।
100 ਵਿੱਚੋਂ 100?
100 ਵਿੱਚੋਂ 100%।
ਬਹੁਤ ਵਧੀਆ ਪੁੱਤਰ, ਬਹੁਤ ਵਧੀਆ।
ਲੱਗੀ। ਕਹਾਣੀ ਬਾਰੇ ਕੀ ਕਹੋਗੇ, ਫਿਲਮ ਦੀ ਕਹਾਣੀ?
ਫਿਲਮ ਦੀ ਕਹਾਣੀ ਬਹੁਤ ਵਧੀਆ ਲੱਗੀ, ਬਹੁਤ ਵਧੀਆ ਲੱਗੀ।
ਅੱਛਾ ਜੀ।
ਬਹੁਤ ਵਧੀਆ।
ਅਬ ਐਕਟਿੰਗ ਕਿਹਦੀ ਸੋਹਣੀ ਲੱਗੀ?
ਸਾਰੀ ਵਧੀਆ ਲੱਗੀ।
ਸਾਰੀ ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਾਰੀ ਵਧੀਆ ਲੱਗੀ।
ਹਾਂ, ਬਹੁਤ ਵਧੀਆ ਲੱਗੀ ਪੁੱਤ।
ਸਟੋਰੀ ਆ ਉਹਨਾਂ ਦੇ ਬੇਟੇ ਨੇ ਲਿਖੀ ਹੈ ਤੇ ਮਤਲਬ ਮੇਰੇ ਬੇਟੇ ਨੇ ਲਿਖੀ।
ਅੱਛਾ, ਰਾਈਟਰ ਸਾਹਿਬ ਦੇ ਮੰਮੀ ਪਾਪਾ ਨੇ। ਓਕੇ, ਰਾਈਟਰ ਸਾਹਿਬ ਦੇ ਮੰਮੀ ਪਾਪਾ ਨੇ ਬੜੀ ਸੋਹਣੀ ਕਹਾਣੀ ਲਿਖੀ ਉਹਨਾਂ ਨੇ। ਕੁੜੀਆਂ ਦੀ ਇੱਕ ਖਾਸ ਕਮਿਊਨਿਟੀ, ਯਾਨੀ ਕਿ ਆਰਕੈਸਟਰਾ ਵਾਲਿਆਂ ਨੂੰ ਜੋ ਉਹਨਾਂ ਨੇ ਦਿਖਾਇਆ ਹੈ ਫਰੇਮ ਕਰਕੇ, ਉਹ ਬਹੁਤ ਸੋਹਣੀ ਗੱਲ ਹੈ। ਤੁਸੀਂ ਦੱਸੋ ਕੀ ਕਹੋਗੇ?
ਬਹੁਤ ਵਧੀਆ, ਹਾਂ ਪੁੱਤ, ਬਹੁਤ ਵਧੀਆ ਲੱਗੀ ਹੈ।
ਬਹੁਤ ਵਧੀਆ।
ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੈ ਪੁੱਤ। ਬਹੁਤ ਮਿਹਨਤ ਨਾਲ ਕਰੀ ਹੈ ਨੇ, ਬਹੁਤ ਉਹ ਕਰਿਆ ਕਹਿੰਦਾ।
ਮਿਹਨਤ ਕੀਤੀ ਹੈ।
ਹਾਂ, ਬਹੁਤ ਮਿਹਨਤ ਕਰੀ ਹੈ।
ਕਿੰਨੇ ਨੰਬਰ ਦਵੋਗੇ ਪੁੱਤ ਨੂੰ?
ਚਲੋ,
100 ਚੋਂ 100 ਨੰਬਰ ਆਉਂਦੇ।
ਹਾਂ, ਬਹੁਤ ਪਤਾ, ਹਾਂ, ਹਾਂ।
ਠੀਕ ਹੈ। Thank you.
Thank you.
Thank you.
ਬਹੁਤ ਵਧੀਆ ਲੱਗੀ।
ਫਿਲਮ ਦੀ ਕਹਾਣੀ ਬਾਰੇ ਕੀ ਕਹੋਗੇ?
ਬਹੁਤ ਸੋਹਣੀ ਕਹਾਣੀ।
ਇੱਕ ਮੈਸੇਜ ਹਾਂਜੀ, ਬਿਲਕੁਲ।
ਖੁੱਬਣ ਵਾਲੀ ਕਹਾਣੀ ਆ।
ਇੱਕ ਮੈਸੇਜ ਬਹੁਤ ਸੋਹਣਾ ਦਿੱਤਾ ਫਿਲਮ ਦੇ ਵਿੱਚ ਕੁੜੀਆਂ ਨੂੰ ਲੈ ਕੇ।
ਲੈ ਕੇ ਸਹੀ ਗੱਲ ਆ।
ਜੀ, ਮੈਂ ਚਾਹੂੰਗੀ ਦੋ ਦੋ।
ਜੋ ਹਾਂ, ਸਟੇਜ ਤੇ ਜੋ ਵੀ ਆ ਨਾ, ਉਹਨਾਂ ਪ੍ਰਤੀ ਜੋ ਕੁੜੀਆਂ ਨੱਚਦੀਆਂ ਨੇ, ਉਹਨਾਂ ਪ੍ਰਤੀ ਜਿਹੜੀ ਬਹੁਤ ਵਧੀਆ ਸੋਚ ਦਿੱਤੀ ਹੋਈ ਹੈ।
ਐਕਟਿੰਗ ਕਿਹਦੀ ਅੱਛੀ ਲੱਗੀ?
ਦੋਨੋਂ ਦੀ।
ਦੋਨਾਂ ਦੀ?
ਦੋਨਾਂ ਦੀ ਬਹੁਤ ਵਧੀਆ।
Thank you. ਹਾਂਜੀ, ਕਿਹੋ ਜਿਹੀ ਲੱਗੀ ਫਿਲਮ ਬਾਪੂ ਜੀ?
ਬਹੁਤ ਵਧੀਆ ਫਿਲਮ ਲੱਗੀ ਜੀ।
ਕੀ ਵਧੀਆ ਲੱਗਾ?
ਸਾਰਾ ਇਹਦਾ ਜਿੰਨਾ ਵੀ ਹੈ ਸਟੋਰੀ ਸਟਾਰਟਿੰਗ ਤੋਂ ਆ ਸਿਰੇ ਤੇ ਐਂਡ ਤੱਕ ਫਿਲਮ ਬੜੀ ਸਟੋਰੀ ਬਹੁਤ ਵਧੀਆ।
ਵਧੀਆ ਲੱਗੀ।
ਇਹ ਤਾਂ ਬਹੁਤ ਗੁੱਡ ਸਟੋਰੀ ਹੈ। ਇਹ ਤਾਂ ਤਕਰੀਬਨ ਹਰ ਇੱਕ ਨੂੰ ਪਰਿਵਾਰ ਨੂੰ ਬੈਠ ਕੇ ਵੇਖਣੀ ਚਾਹੀਦੀ ਹੈ।
ਐਕਟਿੰਗ ਕਿਹਦੀ ਵਧੀਆ ਲੱਗੀ?
ਐਕਟਰ ਸਾਰਿਆਂ ਜਿੰਨੀ ਟੋਟਲੀ ਵਧੀਆ ਜੀ।
ਕਿੰਨੇ ਸਟਾਰਸ ਦੇਣਾ ਚਾਹੋਗੇ ਪੰਜਾਂ ਵਿੱਚੋਂ, 10 ਵਿੱਚੋਂ?
10 ਚੋਂ 10।
ਠੀਕ ਹੈ, thank you, thank you so much.